ਹਾਂਜੀ, ਕਿਵੇਂ ਹੋ ਸਾਰੇ? ਠੰਡ ਬਹੁਤ ਵੱਧ ਗਈ ਬਈ, ਤੇ ਆਪਾਂ ਆਏ ਸੀ ਜੋਈ ਨੂੰ ਘੁਮਾਉਣ। ਅਦੇ ਪੀਨੇ ਆ ਚਾਹ ਅਦਰਕ ਉਦਰਕ ਪਾ ਕੇ। ਚਲੋ ਮਿਲਦੇ ਆ ਘਰੇ ਆ ਕੇ, ਅੱਗੇ ਪਾਵਾਂਗੇ ਬਲੌਗ। ਆਪਾਂ ਛੇੜ ਤੇ ਕਿ ਕਲਫ ਲੱਗ ਗਈ ਤੇ ਉਧਰ ਇੱਕ ਪੰਮਾ ਅੰਦਰ ਰੌਲਾ ਪਾਈ ਜਾਂਦੀ।
ਤੇਰਾ ਡੈਡੀ ਨਾ ਆਉਂਦੇ ਜਾਣੇ ਤੇ ਉਹ ਆਵੇ ਵੀ ਇੱਥੇ ਵੀ ਲਾਈ ਜਾਂਦਾ ਤੇ ਉਹ ਜਾ ਰਹੇ ਸਾਰਾ ਨੇ, ਉਹ ਸਾਰੀ ਦਾੜੀ ਚਿੱਟੀ ਹੋਣ ਲੱਗ ਗਈ।
ਆ ਮੇਰੇ ਵੀ ਚਿੱਟੇ ਵਾਲ ਆਉਣ ਲੱਗ ਗਿਆ ਤਾਂ।
ਆ ਮੇਰੇ ਦੋ ਕੁ ਵਾਲ ਆ ਤੇ ਮੈਂ ਉੱਥੇ ਹੀ ਲਾਉਂਦੀ ਆ, ਮੇਰੇ ਵਾਲ ਜਮਾਂ ਨੀ ਚਿੱਟੇ ਉੱਥੋਂ ਹੁੰਦੇ, ਨਾਲੇ ਮਹੀਨਾ ਕੱਢ ਜਾਂਦੇ ਆ।
ਅੱਛਾ, ਇਹ ਤਾਂ ਮੈਂ ਮੈਂ ਹਾਂ, ਮੈਂ ਇੱਦਾਂ ਸਮਾਂ ਹੈ ਡਾਈ ਨਾ ਲਾਵਾਂ।
ਮੈਂ ਲਾਉਂਦੀ ਨੀ। ਹਾਂ, ਤੇ ਬੁੱਢੀ ਚਿੱਟੇ ਵਾਲ ਵੀ ਕਰਮ ਵਾਲਿਆਂ ਦੇ ਆਉਂਦੇ ਆ, ਕੋਈ ਪ੍ਰੋਗਰਾਮ ਹੋਵੇ ਉਦੋਂ ਲਾ ਲੇ।
ਲੈ। ਅੱਛਾ, ਠੀਕ ਹੈ, ਠੀਕ।
ਹੂੰ ਹਾਂ, ਤੇ ਹੋਰ ਕੀ ਇਹਦੇ ਨਾਲ ਜ਼ਿਆਦਾ ਤੇਰਾ ਡੈਡੀ ਤਾਂ ਨਾ ਇੱਥੇ ਸਾਰੀ ਦਾੜੀ ਕਾਲੀ ਸੀ, ਤੇਰੇ ਜਾਣ ਕੇ ਚਿੱਟੀ ਕਰ ਲਈ ਲਾਲ, ਜਾਣ ਕੇ ਸਾਰੀ ਤੁਸੀਂ ਚਿੱਟੀ ਕਰ ਲਈ।
ਆਪਾਂ ਜਾਣ ਕੇ ਛੇੜ ਤਾਂ ਡਾਈ ਲਾਉਣੀ ਹੈ ਤੇ ਵੇਖੋ ਉਦੋਂ ਦਾ ਰੌਲਾ ਚੱਲੀ ਜਾਂਦਾ ਅੰਦਰ ਹੈ। ਲੈ।
ਸਿਰ ਤੇ ਵੀ ਲਾ ਲਾ ਕੇ ਸਿਰ ਵਾਲੇ ਵਾਲ ਤਾਂ ਨਹੀਂ ਕਾਲੇ ਸੀ, ਕੱਲੀ ਬਈ ਇੱਥੋਂ ਮਾੜੀ ਮਾੜੀ ਔਖ ਹੁੰਦੀ ਸੀ ਕਾਲੀ।
ਹੂੰ।
ਮੈਂ ਕਿ ਕੋਟ ਪਾ ਕੇ ਨਹੀਂ ਗਿਆ ਸੀ, ਦੇਖਿਆ ਏਡਾ ਲੋਹ ਪੀਂਦਾ ਮੁੰਡਾ, ਕੱਲਾ ਸਵਾਟਰ ਪਾ ਗਿਆ।
ਉਹ ਭੁੱਲ ਗਿਆ ਕੰਮ।
ਗੱਲਾਂ ਦਾ ਏਡਾ ਗੱਲ ਨਹੀਂ ਆ ਨਾ।
ਨਹੀਂ, ਹੁਣ ਮੈਂ ਡਾਈ ਨਾ ਲਾਵਾਂ?
ਨਾ ਲਾਓ।
ਪਤਾ ਨਹੀਂ ਜਦੋਂ ਮੈਂ ਡਾਈ ਤੇ ਉਹਦੀ ਨਾਲ ਦੀ ਨਾਲ ਹੈ।
ਨਾਲ ਦੀ ਨਾਲ ਨਹੀਂ ਹੁੰਦੀ, ਆਈ ਨਹੀਂ ਵੀ ਮੈਨੂੰ ਕਿਹੜਾ ਉਹ ਆ ਤੇਰੇ ਤੋਂ ਜੈਲਸ ਵੀ ਤੇਰੇ ਹੀ ਆ ਵੀ ਉਹ।
ਹਾਂ, ਜੈਲਸ ਆ ਤੈਨੂੰ ਮੇਰੇ ਤੋਂ।
ਜੈਲਸ ਨੂੰ ਤੂੰ ਬੜਾ ਉਹ।
ਹਾਂ, ਮਾਡਲ ਮਾਡਲ ਹੱਥ ਮਿਲਾਵਾਂ? ਲਿਆ ਉਰੇ ਆ। ਹਾਂ ਹਾਂ ਹਾਂ, ਹੱਥ ਮਿਲਾ ਲਾ। ਹਾਂ, ਕੀ ਕਰ ਲਾਂ, ਕੀ ਕਰ ਲਾਂ? ਲਿਆ। ਹਾਂ ਹਾਂ, ਹੱਥ ਮਿਲਾਵਾਂ? ਹਾਂ, ਲਿਆ। ਬਾਹਲੀ ਭੈੜੀ ਬਣ ਗਈ ਤੂੰ। ਬੀਬੀ, ਅੱਜ ਕਿਵੇਂ ਕੰਮ ਲੱਗੀ ਪਈ ਆ ਬੀਬੀ?
ਤੈਂ ਤਾਂ ਰੋਜ਼ ਮਾਰਦੀ ਆ।
ਇਹ ਪੰਮਾ ਨੇ ਲਾਤਾ ਹੈ?
ਪਮਾਨ ਥੋੜੀ ਆਇਆ।
ਅੱਛਾ, ਹਕੀਕਤ ਹਵਾ ਕਰਦੀ ਹੋਵੇ।
ਤੈਂ ਰੋਜ਼ ਮਾਰਦੀ। ਹਵਾ ਨੀ ਚੱਲਦੀ ਕਿਸੇ ਦੀ, ਮੈਂ ਹਵਾ ਨੀ ਚੱਲਦੀ ਕਿਸੇ ਦੀ, ਤੇਰੀ ਵੀ ਨੀ ਚੱਲਦੀ।
ਅੱਛਾ, ਠੀਕ ਹੈ।
ਹਵਾ ਤਾਂ ਯਾਦ ਘਰ ਵਾਲੀ ਦੀ ਢਲ ਚੱਲਦੀ, ਮੇਰੀ ਕਿੱਥੋਂ ਚੱਲ। ਉਹ ਉਹ ਉਹਨੂੰ ਡਰਾ ਕੇ ਰੱਖਦੀ ਆ।
ਕਿਹਨੂੰ?
ਪਾਪਾ ਜੀ ਨੂੰ ਡਰਾ ਕੇ ਰੱਖਦੀ ਆ, ਪਾਪਾ ਜੀ ਦੀ ਨੀ ਹਵਾ ਚੱਲਦੀ ਏ।
ਬੀਬੀ?
ਹਾਂ,
ਅੱਛਾ।
ਮੈਥੋਂ ਡਰਨ ਵਾਲੀ।
ਅੱਛਾ।
ਇਹ ਦੋ ਅਹ ਮੰਮੀ ਦੋ ਇਨਸਾਨਾਂ ਤੋਂ ਡਰਦੀ ਆ। ਇੱਕ ਇਨਸਾਨ ਤੋਂ, ਸਿਰਫ ਗੋਰੇ ਤੋਂ, ਹੋਰ ਨੀ ਕਿਸੇ ਤੋਂ ਵੀ ਡਰਦੀ।
ਕੀ ਤੋਂ? ਹਾਂ। ਅੱਛਾ। क्या क्या कर रही है?
ਗੋਰੇ ਤੋਂ ਡਰਦੀ ਨਹੀਂ ਮੈਂ, ਉਹੀ ਚੁੱਪ ਕਰ ਜਾਂਦੀ ਆ।
ਹੂੰ।
ਸਾਨੂੰ ਤਾਂ ਡਰਾਉਂਦੀ ਆ।
ਡਰਦੀ ਡਰਦੀ ਮੈਂ ਕਿਸੇ ਤੋਂ ਹੀ ਨਹੀਂ।
ਪਾਪੇ ਤੋਂ ਬੀਬੀ?
ਸਾਨੂੰ ਤਾਂ ਡਰਾਉਂਦੀ।
ਨਾ ਪਾਪੇ ਡਰਾਂ, ਮੈਂ ਕਿਸੇ ਤੋਂ ਨੀ ਡਰਦੀ। ਮੈਂ ਤਾਂ ਇੱਕ ਪਰਮਾਤਮਾ ਤੋਂ ਡਰਦੀ ਹਾਂ।
ਅੱਛਾ। ਨਹੀਂ, ਪਾਪਾ ਬਲੂੰਗੜਾ ਬਣ ਜਾਂਦਾ ਤੇਰੇ ਅੱਗੇ?
ਰੱਬ ਤੋਂ ਡਰਦੀ ਹਾਂ।
ਹੈ ਵੀ ਪਾਪਾ ਨੇ ਤੁਹਾਡੇ ਅੱਗੇ ਹੈ?
ਮੰਮੀ।
ਦੱਸੀ ਹੈ ਵੀ ਪਾਪਾ।
ਦੱਸ।
ਕਿਉਂ ਬਲੂੰਗਾ ਕਰਨ ਵਾਸਤੇ ਬਣ ਜਾਂਦਾ ਹੈ?
ਹੋਰ ਬਿੱਲੀ ਬਣ ਜਾਂਦਾ।
ਬਿੱਲਾ ਬਣਦਾ, ਪੱਗੜ ਬਿੱਲਾ।
ਸਿੰਮੂ ਲਈ ਨਵੇਂ ਬੂਟ ਤੇ ਮਹਿਕ ਨੂੰ ਜੈਲਸੀ ਹੋ ਰਹੀ ਹੈ। ਮੈਂ ਕਿਹਾ ਦੋ ਜੋੜੇ ਲੈ ਆਈਏ ਇਹ। ਇਹ ਕਿੰਨੇ ਜੋੜੇ ਆ ਇਹਦੇ ਕੋਲੇ ਬੂਟਾਂ ਦੇ?
ਵਾਧੂ ਆ, ਵਾਧੂ ਆ, ਸਾਰਾ ਭਰਿਆ ਪਿਆ।
ਹੈ? ਹਾਂ, ਆ ਭਰੇ ਪਏ ਆ। ਹਾਂ, ਅੱਜ ਦੋ ਜੋੜੇ ਅੱਜ ਲੈ ਆਈ।
ਐਵੇਂ ਜਾ ਜਾ ਕੇ ਫਿਰ ਕਮਲਿਆਂ ਵਾਂਗੂ ਰੱਖੀ ਜਾਂਦੀ, ਨਵਾਂ ਰਿਵਾਜ ਬਦਲੀ ਜਾਂਦਾ।
ਕਿਵੇਂ?
ਨਵਾਂ ਰਿਵਾਜ ਬਦਲੀ ਜਾਂਦਾ।
ਅੱਛਾ, ਇਹ ਚ ਕਿਹਦੇ ਆ?
ਇਸ ਚ ਪਾਪੇ ਦੇ।
ਇਹ ਤਾਂ ਪੁਰਾਣੇ ਆ।
ਹਮ, ਜਿਹੜੇ ਚੱਪਲਾਂ ਚੁੱਪਲਾਂ ਪਈਆਂ।
ਲੋੜ ਦੀਆਂ ਚੀਜ਼ਾਂ ਲੈ ਕੇ ਆਉਣੇ, ਤੂੰ ਐਵੇਂ ਨਜਾਇਜ਼ ਹੀ ਆਪ ਕਹੀ ਜਾਂਦਾ।
ਮਾਂ ਪੁੱਤ ਲੜੀ ਜਾਂਦੇ ਆ, ਦਿਖਾਉਂਦੇ ਆ।
ਲਿਆ ਲਿਆ ਮੈਂ ਚਾਰ ਹਜ਼ਾਰ ਕਿ ਅਠਾਰਾਂ ਆਖਿਆ?
ਅਠਾਰਾਂ।
ਅਠਾਰਾਂ ਵਾਲੇ ਕਿੱਥੇ ਜਾਣਾ?
ਕਿੰਨੇ ਵਾਲੇ ਬੂਟ?
ਅਠਾਰਾਂ ਹਜ਼ਾਰ ਵਾਲੇ।
ਕਿਹੜੇ? ਜਾਰਡਨ ਦੇ?
ਉਹ ਕਹਿੰਦੇ ਆ ਡੌਰ ਜਣ ਪਤਾ ਨੀ ਕਿਹੜੇ ਹੁੰਦੇ ਆ।
ਜਾਰਡਨ
ਆਹੋ।
ਹੈ। ਮੈਂ ਕਿਹਾ ਕਿਹੜੇ ਲੈਣੇ ਆ? ਚਲਾ ਚੱਲੀਏ, ਦਵਾ ਕੇ ਲਿਆਵਾਂ। ਇੱਧਰ ਚੱਕ।
ਨਹੀਂ ਲੈਣੇ।
ਨਹੀਂ, ਨਾਲ ਨਾਲੇ ਕਹਿੰਦਾ ਲੈਣੇ ਆ ਬੂਟ। ਹੂੰ।
ਇਹ ਮੁਰੱਬਾ ਲਿਆ ਦਿਓ ਬਾਂਸ ਦਾ।
ਤੇ ਤੇ ਤੁਸੀਂ ਹੁਣ ਵੀ ਕੋਲ ਜਾ ਕੇ।
ਹਾਂ ਵੀ ਉਹ ਸਿੰਮੂ ਤਾਂ ਕਾਲਜ ਜਾਣ ਲੱਗੇ ਆ ਪੁੱਤ, ਕਾਲਜ ਵਾਸਤੇ ਲੈ ਕੇ ਦਿੱਤੇ ਉਹ ਦੋ ਜੋੜੇ ਹੁਣ ਲਿਆ ਕੇ ਵੀ ਚੱਲ ਵੀ ਕਈ ਵਾਰ ਉਹ ਹੁਣ ਵੀ ਹੁਣ ਤਿੰਨ ਸਾਲ ਇਹਨੂੰ ਲੈ ਕੇ ਨਹੀਂ ਦਿੰਦੇ, ਤਿੰਨ ਸਾਲ ਇਹ ਹੰਡਾਉਣੇ ਇਹਨੇ। ਹੁਣ ਤਿੰਨ ਸਾਲ ਨਾ ਨਾ ਲਈ ਬੂਟਾਂ ਦਾ।
ਹਾਂ,
ਹਾਂ।
ਲੈ ਕੇ ਆਇਓ ਵੀ ਇੰਨਾ ਭਾਰੀ ਸੋਨਾ। ਉਹਨਾਂ ਨੂੰ ਕਹਿੰਦੀ ਤੁਸੀਂ ਉਹਨਾਂ ਨੂੰ ਐਂ ਕਹਿ ਦਿਓ ਜਿਹੜਾ ਤੁਹਾਡਾ ਪੁਰਾਣਾ ਜਿਹੜਾ ਤੁਸੀਂ।
ਚੁਗਲੀਆਂ ਚੁਗਲੀਆਂ ਚੱਲ ਰਹੀਆਂ ਫੋਨ। ਨਾਲੇ ਬੈਠਣ ਦਾ ਤਰੀਕਾ ਵੇਖੋ ਇਹਦਾ।
ਮਾਸ ਵਾਲੀ ਸੀ ਕਿ ਮਾੜਾ ਮੋਟਾ
ਆਹ ਬੜਾ ਮੰਜਾ ਭਾਲਿਆ ਤੂੰ ਫੋਨ ਵਾਸਤੇ।
ਇੰਨਾ ਵੀ ਫਿਰ ਉਹ ਹੋਇਆ।
ਹੈ ਹੈ
ਫਿਰ ਹੁਣ ਆਏਂ ਆਪ ਨੂੰ ਹੁੰਦਾ ਵੀ
ਹੱਥ ਤਾਂ ਬੰਨੀ ਜਾਂਦੀ ਤੇਰੇ ਅੱਗੇ ਵਿਚਾਰੀ। ਮਾਰਦਾ ਜੋਈ ਤੇਰੇ?
ਨਾ ਕੋਈ ਮੈਂ ਤੇਰਾ।
ਮੈਂ ਕਹ ਨਾ ਜੋਈ ਮਾਰਦੇ ਆ ਤੇਰੇ? ਉਰੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਉਰੇ ਆ।
ਕਿਵੇਂ ਲਿਪੜੀ ਆ, ਕਿਵੇਂ ਬਣੀ ਆ ਭੂਤਨੀ।
ਇੱਥੇ ਆ। ਲਿਬੜੀ ਪਈ, ਕੱਲ ਨੂੰ ਨਵਾਵਾਂਗੇ ਇਹਨੂੰ। ਇੱਥੇ ਆ ਜਾ।
ਸਿਰ ਤੇ ਟੋਪੀ ਪਾ ਲੈ, ਨਾਤੀ ਆ। ਮੇਰੀ ਤਾਂ ਸੁੱਕ ਜਾਂਦੇ ਟੋਪੀ ਦੇ ਦੋ ਬਣ ਲੱਗੀ।
ਮੈਂ ਵੀ।
ਨਾ ਮੋਟੀ ਹੋ।